What's up, buddy? Hi. Where you from here?
Sorry? Canada.
Where you from?
Canada.
Oh, okay.
Where you guys from?
I'm from Punjab.
Yeah, nice. <laughs> That's awesome. Enjoy your trip.
Yes.
See you.
Okay. ਸਾਰੇ ਲੋਕ ਇੱਥੇ ਹੱਸਮੁਖ ਨੇ।
ਪਿਆਰ ਹੱਸਮੁਖ ਵਾਲੇ ਚਾਹੀਦੇ, ਆਪਾਂ ਹੱਸਮੁਖ ਵਾਲੇ, ਅਗਲੇ ਵੀ ਹੱਸਮੁਖ।
ਬਿਲਕੁਲ ਜੀ।
ਅੰਗਰੇਜ਼ੀ ਅੰਗਰੂਜ਼ੀ ਦੇ ਵਿੱਚ ਹੱਥ ਤੰਗ ਜਾਏ, ਪਰ ਖਿੱਚੀ ਆਉਂਦੇ ਆ।
ਬਾਈ ਕਹਿੰਦਾ, "What's up, buddy?" ਸਹੀ ਹੈ, ਸਹੀ ਹੈ, ਸਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਿੱਤਰੋ, ਅੱਜ ਅਸੀਂ ਸਵੇਰ ਦੀ ਜਿਹੜਾ ਛੇਵਾਂ ਦਿਨ ਆ ਤੇ ਪੰਜਵੇਂ ਦਿਨ ਨੂੰ ਆਪਾਂ, ਪੰਜਵਾਂ ਦਿਨ ਕਿ ਛੇਵਾਂ ਦਿਨ ਹੀ ਸਾਡਾ? ਕੱਲ੍ਹ ਸਾਡਾ ਛੇਵੇਂ ਦਿਨ ਨੂੰ ਅਲਵਿਦਾ ਕਹਿ ਕੇ ਤੇ ਸੱਤਵੇਂ ਦਿਨ ਦੀ ਅਜੇ ਸ਼ੁਰੂਆਤ ਕਰ ਰਹੇ ਹਾਂ।
ਛੇਵਾਂ ਹੀ।
ਤੇ ਛੇਵਾਂ ਦਿਨ ਸਾਡਾ ਕਾਫੀ ਜਿਹੜਾ ਰੋਮਾਂਚਕ ਰਿਹਾ ਤੇ ਡੈਸਟੀਨੇਸ਼ਨ ਵੀ ਕਾਫੀ ਖੂਬਸੂਰਤ ਸੀਗੀਆਂ। ਰਾਤ ਦਾ ਸਮਾਂ ਕੋਈ 6 ਵਜੇ ਦਾ ਹੋ ਗਿਆ ਸੀਗਾ ਪਹੁੰਚਣ ਲੱਗਿਆਂ। ਗੱਡੀਆਂ ਦਾ ਵੀ ਕਾਫੀ ਜ਼ੋਰ ਹੋਇਆ ਤੇ ਡੈਸਟੀਨੇਸ਼ਨ ਵੀ ਕਾਫੀ ਖੂਬਸੂਰਤ ਸੀਗੀ। ਤਾਂ ਅੱਜ ਸੱਤਵੇਂ ਦਿਨ ਹੈਨਲੇ ਵੱਲ ਨੂੰ ਜਾਵਾਂਗੇ ਤੇ ਹੈਨਲੇ ਤੋਂ ਅਗਾੜੀ ਹੈ ਉਮਲਿੰਗਾ ਪਾਸ, ਉੱਥੇ ਤੱਕ ਪਹੁੰਚਾਂਗੇ। ਤੇ ਵਿਊ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਰੋਮਾਂਚਕ ਦੇਖਦਾ ਨਜ਼ਰ ਆਉਂਦਾ ਆ। ਤੇ ਜਿਹੜੀ ਲੇਕ ਆ, ਤੇ ਦੱਸਿਆ ਜਾਂਦਾ ਆ ਕਿ ਇੱਥੋਂ ਥੋੜ੍ਹਾ ਜਿਹਾ ਅਗਾਂਹ ਜਾਵਾਂਗੇ ਨਾ ਜਦੋਂ, ਜਿੱਥੇ 3 ਇਡੀਅਟ ਮੂਵੀ ਦੀ ਸ਼ੂਟ ਹੋਇਆ ਸੀਗਾ, ਉਹ ਵੀ ਜਿਹੜੀ ਜਗ੍ਹਾ ਇਹਦੇ ਉੱਤੇ ਜਾਵਾਂਗੇ ਤਾਂ ਉੱਥੇ 3 ਇਡੀਅਟ ਪਹੁੰਚਣਗੇ। ਇਹ ਜੋ ਸਕਰੀਨ 'ਚ ਦੇਖ ਰਹੇ ਹੋ, ਇਹ ਸਾਡਾ ਰੂਮ ਸੀਗਾ ਜਿੱਥੇ Pangong ਦੇ ਵਿੱਚ ਲਿਆ ਸੀਗਾ। ਤਕਰੀਬਨ ਅਸੀਂ 6 ਵਜੇ ਪਹੁੰਚੇ ਤੇ ਆਫ ਸੀਜ਼ਨ ਕਰਕੇ ਸਾਨੂੰ ਜਿਹੜਾ ਇਹ ਰੂਮ ਆ ਕੋਈ ਤਕਰੀਬਨ 1000 ਦੇ ਵਿੱਚ ਮਿਲਿਆ ਸੀਗਾ। 3 ਪਰਸਨ ਆ, ਵਧੀਆ ਨੀਂਦ ਆਈ ਆ, ਗੱਦੇ ਲੱਗੇ ਪਏ ਆ 8 ਇੰਚੀ ਦੇ, ਨਾਲ ਰਜ਼ਾਈਆਂ, ਨਾਲ ਕੰਬਲ। ਤੇ ਉਹ ਮਿੱਤਰ ਪਿਆਰਾ ਸਾਡਾ ਬਰੱਸ਼ ਕਰ ਰਿਹਾ ਆ। ਕਾਫੀ ਠੰਡਾ ਪਾਣੀ ਆ, ਪਾਣੀ ਦੀ ਸਹੂਲਤ ਜਿਹੜੀ ਆ ਇੱਥੇ ਗਰਮ ਦੀ ਘੱਟ ਆ, ਪਰ ਰੂਮ ਜਿਹੜਾ ਆ ਬਜਟ ਦੇ ਵਿੱਚ ਮਿਲਿਆ ਆਫ ਸੀਜ਼ਨ ਕਰਕੇ। ਤੇ ਇਹ ਸਾਡੀਆਂ ਬਾਈਕਾਂ ਨੇ, ਰਨਿੰਗ 'ਚ ਕਰ ਦਿੱਤੀਆਂ ਨੇ ਤੇ ਗਰਮ ਹੋਣ ਤੱਕ ਜਿਹੜਾ 10 ਮਿੰਟ ਤੱਕ ਲੱਗ ਜਾਣਾ, ਉਦੋਂ ਨੂੰ ਆਪਣੀ ਤਿਆਰੀ ਖਿੱਚ ਲੈਣੀ ਆ। ਤਾਂ ਰੂਮ ਦੇ ਵਿੱਚ ਸਮਾਨ ਅਸੀਂ ਨਹੀਂ ਲਾਇਆ ਸੀਗਾ ਤੇ ਤਿਆਰੀਆਂ ਕੁਝ ਐਦਾਂ ਨਜ਼ਰ ਆ ਰਹੀਆਂ ਨੇ ਸਾਡੀਆਂ। ਕਾਫੀ ਸਸਤਾ ਸੀਗਾ ਰੂਮ ਆਫ ਸੀਜ਼ਨ ਕਰਕੇ, ਗੱਦਾ ਗੁੱਦਾ, ਕਾਫੀ ਵਧੀਆ ਨੀਂਦ ਆਈ ਹੋਈ ਹੋਣਗੀ। ਕਿਦਾਂ ਰਾਜਵੀਰ, ਨੀਂਦ ਵਧੀਆ ਆਈ?
ਨਹੀਂ, ਤੈਨੂੰ ਤਾਂ ਹਰ ਵਾਰੀ ਇਹੀ ਗੱਲ ਕਹਿੰਦਾ ਤੂੰ ਕਿ ਨੀਂਦ ਬੜੀ ਵਧੀਆ। ਕੱਲ੍ਹ ਵੀ ਆਈ ਤੈਨੂੰ ਵਧੀਆ?
ਕੱਲ੍ਹ ਨੀਂਦ ਆਈ।
ਨਹੀਂ, ਵਧੀਆ ਨਹੀਂ ਆਈ ਕੱਲ੍ਹ? ਲੇਹ ਦੇ ਵਿੱਚ ਨੀਂਦ ਨਹੀਂ ਆਈ?
ਖਾਸ ਨਹੀਂ।
ਖਾਸ ਨਹੀਂ। ਚਲੋ, ਇੱਥੇ ਕਹਿ ਸਕਦੇ ਕਿ ਵਧੀਆ ਨੀਂਦ ਆਈ ਆ।
ਬੈੱਡ ਵਧੀਆ ਸੀ, ਸਰਾਣਾ ਬਹੁਤ ਵਧੀਆ ਸੀ, ਰਜ਼ਾਈ ਬੜੀ ਘੈਂਟ ਸੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਮਤਲਬ ਕਿ ਇੱਕ ਗੱਲ ਮੈਂ ਕਹਿ ਦੇਣਾ, ਇੱਥੇ 6 ਵਜੇ ਤੋਂ ਲੈ ਕੇ 10 ਵਜੇ ਤੱਕ ਜਿਹੜਾ ਤੁਹਾਨੂੰ ਇੰਟਰਨੈਟ ਵੀ ਮਿਲੂਗਾ ਤੇ ਲਾਈਟ ਵੀ ਮਿਲੂਗੀ।
ਸ਼ਾਮ ਨੂੰ।
ਸ਼ਾਮ ਨੂੰ।
ਸਵੇਰੇ ਨਹੀਂ, ਸ਼ਾਮ ਨੂੰ।
ਸਵੇਰੇ ਬੰਦ ਰਹੇਗੀ। ਸ਼ਾਮ ਨੂੰ ਜਿਹੜੇ ਵੀ ਹੋਣਾ ਆਪਣਾ ਬੰਦੋਬਸਤ ਕਰਕੇ ਆਉਣ, ਬੈਟਰੀ ਬੈਂਕ, ਪਾਵਰ ਬੈਂਕ ਵਗੈਰਾ ਜੋ ਵੀ ਆਪਣਾ ਨਾਲ ਲੈ ਕੇ ਆਉਣ। ਤੇ ਕੁਝ ਮਿੱਤਰ ਵੀਰ ਉਹ ਅੰਦਰਲੇ ਬੰਨੇ ਆ, ਤਿਆਰੀ ਸ਼ਿਆਰੀ ਕਰ ਰਹੇ ਆ, ਤੇ ਉਹ ਵੀ ਤਿਆਰੀ ਸ਼ਿਆਰੀ ਕਰਕੇ ਪੱਗਾਂ ਪੁੱਗਾਂ ਬੰਨ੍ਹ ਕੇ ਬਾਹਰ ਆਉਣਗੇ। ਤੇ ਅੰਦਰੋਂ ਬਾਹਰ ਦਾ ਵਿਊ ਕੁਝ ਇੱਦਾਂ ਨਜ਼ਰ ਆਉਂਦਾ ਆ। ਇਹ ਕੈਮਰੇ ਦੀ ਤਸਵੀਰਾਂ ਦੇ ਵਿੱਚ ਇਹ ਜਿਹੜੀ ਝੀਲ ਆ, ਕਾਫੀ ਖੂਬਸੂਰਤ ਹੈ ਤੇ ਰੋਮਾਂਚਕ ਹੁੰਦੀ ਨਜ਼ਰ ਆਉਂਦੀ ਆ। ਇਹ ਸਾਡੇ ਮਟਿਓਰ 350 ਰਾਇਲ ਐਨਫੀਲਡ ਪਹਾੜੀਆਂ ਦੀ ਵਾੜ ਵੱਢਦੇ ਆਉਂਦੇ ਹੋਏ ਹਾਈ ਐਲਟੀਟਿਊਡ ਤੋਂ ਚੱਲਦਿਆਂ ਹੋਇਆਂ ਇੱਥੇ Pangong ਪਹੁੰਚੇ ਨੇ। ਘਬਰਾਉਂਦੇ ਨਹੀਂ, ਡਰਦੇ ਨਹੀਂ, ਦਬਦੇ ਨਹੀਂ, ਨਿਕਲਦੇ ਆਉਂਦੇ ਨੇ, ਵਾੜ ਵੱਢਦੇ ਆਉਂਦੇ ਨੇ ਤੇ ਗਾਹਾਂ ਦੀ ਵਾੜ ਜਿਹੜੀ ਆ ਖਿੱਚਦੇ ਆਉਣਗੇ। ਤੇ ਮਿਲਦੇ ਹਾਂ, ਅਗਲੀ ਗੱਲਬਾਤ ਕਰਦੇ ਹਾਂ ਕੰਟੀਨਿਊ। ਧੰਨਵਾਦ ਜੀ।
ਨੀ ਤੂੰ ਨੀਂਦਰਾਂ ਹੰਢਾਵੇਂ, ਨੀ ਤੂੰ ਰਿਸਕ ਹੰਢਾਵਾਂ।
ਆਹੋ।
सांस फूल रही है। भूल गए, बहुत दिन बाद सुना।
ਨੀਂਦਰਾਂ ਹੰਢਾਵੇਂ,
ਨੀ ਤੂੰ ਰਿਸਕ ਹੰਢਾਵਾਂ। ਯਾਰ ਤੇਰੇ ਤੂੰ ਕਰੇ ਹੇਰਾ ਫੇਰੀ ਹੰਡੜੇ।
ये बुलेट भी दिखा दो।
हाँ। पाजी के साथ भंगड़ा पाया, बहुत मजा आया भाई।
क्या बात है।
एक बोलते ना, एक मंशा थी कि पंजाबी ਭਰਾ के संग भंगड़ा पाना, और आज हमने पा लिया भाई।
अरे क्या बात है, क्या बात है। तो ये पाजी बॉम्बे से ਨੇ, तो एक इनकी स्कूटरी है, कहाँ बॉम्बे, कहाँ लेह लद्दाख, कहाँ उमलिंगा पास, वहाँ पे पहुँचने वाले। और एक भाई और है जो वीडियो बना रहा है। <laughs> इस भाई ने भी मीटियोर ली है, रात को बैठे थे, वीडियो डाल रहे हैं, उसमें देख लेना। क्या नाम है भाई आपका?
हमारा नाम है लक्ष्मण सिंह।
अरे लक्ष्मण।
चैनल का नाम है The Dream Walker with double R।
क्या बात है, चैनल को भी सब्सक्राइब कर लेना, तो भाई का वीडियो भी डाल देंगे।
आपका नाम सर?
मेरा नाम बलजीत और The Travel 46 channel का नाम।
चैनल का नाम है?
The Travel 46।
The Travel 46। भाइयों, ये भी अपने ਭਰਾ हैं, ਭਰਾ को सब्सक्राइब करना जरूरी है, हमको तो करना ही पड़ेगा।
क्या बात है, क्या बात है। ठीक है जी,
चलिए भाई, मिलते हैं
अगले।
ਸੋ ਕਾਫੀ ਮਾਹੌਲ ਜਿਹੜਾ ਆ ਵਧੀਆ ਬਣਾਇਆ ਸੀਗਾ ਵੀਰ ਹੁਣਾਂ ਨੇ, ਤੇ ਬੰਬੇ ਤੋਂ ਆਏ ਨੇ ਇਹ ਵਾਲੇ, ਤੇ ਕਹਿੰਦੇ ਪੰਜਾਬੀਆਂ ਨਾਲ ਭੰਗੜਾ ਪਾਉਣ ਦਾ ਦਿਲ ਕਰਦਾ ਸੀਗਾ, ਤੇ ਉਹ ਆਪਾਂ ਜੀ ਮਨਸ਼ਾ ਜਿਹੜੀ ਆ ਪੂਰੀ ਕੀਤੀ ਆ Pangong ਦੇ ਵਿੱਚ। ਕਿਉਂ ਵੀ ਮਹਿਕ?
ਬਿਲਕੁਲ ਬਿਲਕੁਲ, ਫੁੱਲ ਇੰਜੋਏ।
ਤੇ ਤੁਸੀਂ ਇੰਜੋਏ ਕਿਉਂ ਨਹੀਂ ਕੀਤਾ?
ਉਹ ਮੈਂ ਪੇਮੈਂਟ ਪੂਮੈਂਟ ਕਰਨ ਚੱਲ ਗਿਆ ਹੋਟਲ ਦੀ। ਮੈਂ ਕਿਹਾ ਕੰਮ ਨਿਬੇੜ ਲਈਏ ਪਹਿਲਾਂ।
ਨਹੀਂ, ਇਹ ਵੀ ਜ਼ਰੂਰੀ ਹੈ ਜੀ। ਤੇ ਕਾਫੀ ਸੈਲਾਨੀ ਜਿਹੜੇ ਨੇ ਆਉਂਦੇ ਨੇ।
ਨਿਕਲਣ ਦੀ ਫਿਰ ਤਿਆਰੀ ਹੁੰਦੀ ਹੈ।
ਤੇ ਚਾਹ ਵੇਖ ਲਓ ਪੰਜਾਬੀਆਂ ਦੀ, ਉਹ ਤੁਹਾਡੇ ਵਾਲੀ ਗੱਲ ਕਿ ਪੰਜਾਬੀਆਂ ਦਾ ਸਤਿਕਾਰ ਬਹੁਤ ਜ਼ਿਆਦਾ ਵਾ, ਹਨਾ?
ਬਿਲਕੁਲ।
ਤੇ ਇਹ ਸਤਿਕਾਰ ਸਾਡਾ ਨਹੀਂ, ਜੇਕਰ ਇਹ ਪੱਗ ਦਾ ਸਤਿਕਾਰ ਹੈ ਤੇ ਪੱਗ ਕਰਕੇ ਹੀ ਆ। ਜੇ ਆਪਾਂ ਵੀ ਮਤਲਬ ਕਿ ਇਦਾਂ ਹੀ ਮੋਨੇ ਘੋਨੇ ਤੁਰੇ ਆਉਂਦੇ ਤਾਂ ਸਮਝ ਲਾ ਕਿ ਆਪਾਂ ਦੀ ਇੱਕ ਸਤਿਕਾਰ ਜਿਹੜਾ ਉਵੇਂ ਦਾ ਹੋਣਾ ਸੀਗਾ। ਖੈਰ, ਮੋਨੇ ਦਾ ਵੀ ਸਤਿਕਾਰ ਉਨਾ ਹੀ ਆ ਤੇ ਸਰਦਾਰਾਂ ਦਾ ਸਤਿਕਾਰ ਥੋੜ੍ਹਾ ਜਿਹਾ ਉੱਪਰ ਕਰਕੇ ਆ ਜਾਂਦਾ ਹੈ।
ਉਹ ਥੋੜ੍ਹਾ ਪੱਗ ਕਰਕੇ ਸਾਡੀ ਵੱਖਰੀ ਪਹਿਚਾਣ ਆ ਇੱਥੇ।
ਤੇ
ਹੋਰ ਵੀ ਇੰਨੇ ਸਟੇ ਕੀਤੇ ਹੋਏ ਨੇ ਬੰਦੇ, ਉਹਨਾਂ ਹੋਰ ਕਿਸੇ ਨੂੰ ਨਹੀਂ ਕਿਹਾ ਬਈ ਆਓ ਤੁਹਾਡੇ ਨਾਲ ਭੰਗੜਾ ਪਾਉਣਾ, ਤੁਹਾਨੂੰ ਕਿਹਾ।
ਬਿਲਕੁਲ ਜੀ, ਇਹ ਗੁਰੂ ਮਹਾਰਾਜ ਦੀ ਕਿਰਪਾ ਅਪਾਰ ਬਖਸ਼ੀ ਜਿਹੜੀ ਸਰਦਾਰੀ ਆ, ਤੇ ਇਹਨੂੰ ਚਾਰ ਚੰਨ ਜਿਹੜੇ ਆ ਮਾਲਕ ਲਾਈ ਰੱਖੇ ਤੇ ਸਰਦਾਰੀ ਨੂੰ ਕਾਇਮ ਰੱਖੇ ਤੇ ਜਲਦੀ ਜਿਹੜਾ ਗੁਰਸਿੱਖੀ ਰੂਪ ਦੇ ਵਿੱਚ ਜਿਹੜਾ ਆ ਬਲ ਬਖਸ਼ੇ ਆਉਣ ਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਅਗਲੀ ਡੈਸਟੀਨੇਸ਼ਨ ਤੇ। ਲਓ ਵੀ ਮਿੱਤਰੋ, ਅਸੀਂ ਪਾ ਦਿੱਤੇ ਹੋਏ ਨੇ ਚਾਲੇ Pangong ਲੇਕ ਤੋਂ। ਸੋ ਬਹੁਤ ਹੀ ਵਧੀਆ ਤੇ ਅਦਭੁਤ ਨਜ਼ਾਰੇ ਨੇ Pangong ਲੇਕ ਦੇ। ਰਸਤਾ ਸਾਰਾ ਹੀ ਆਫ ਰੋਡ ਹੈ ਤੇ ਉਹ ਪਿੱਛੇ ਸਾਡਾ ਰਾਜਵੀਰ ਵੀਰ ਆ ਰਿਹਾ ਹੈ। ਆਹ ਜਿਹੜੇ ਨਜ਼ਾਰੇ ਆ ਲੇਕ ਦੇ, ਇਹ ਕਿਤੇ ਲੱਭਣੇ ਆ? ਇੰਨਾ ਸੋਹਣਾ ਵਿਊ ਹੈ ਇੱਥੇ। ਉਹ ਪਿੱਛੇ ਆ ਰਿਹਾ ਸਾਡਾ ਰਾਜਵੀਰ ਭਰਾ। ਰਸਤਾ ਥੋੜ੍ਹਾ ਜਿਹਾ ਆਫ ਰੋਡਿੰਗ ਵਾਲਾ ਹੈ, ਬਟ ਜਿਹੜਾ ਵਿਊ ਹੈ ਉਹ ਮਨਮੋਹਕ ਹੈ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ Pangong ਦੇ ਮੇਨ ਵਿਊ ਪੁਆਇੰਟ ਤੇ। ਆਹ ਉਹ ਵਿਊ ਪੁਆਇੰਟ ਆ ਜਿੱਥੇ 3 ਇਡੀਅਟਸ ਦੀ ਸ਼ੂਟਿੰਗ ਹੋਈ ਸੀ ਜੀ। ਆਹ ਦੇਖ ਸਕਦੇ ਹੋ ਤੁਸੀਂ। ਸੋ ਬਹੁਤ ਹੀ ਸੁੰਦਰ ਇੱਥੇ ਵੀ ਪਹਾੜਾਂ ਦੇ ਨਜ਼ਾਰੇ ਨੇ। ਝੀਲ ਦੇ ਅਗਲੇ ਪਾਸੇ ਜੋ ਸੀਨਰੀ ਬਣੀ ਹੋਈ ਹੈ, ਬਹੁਤ ਖੂਬਸੂਰਤ ਹੈ। ਤੇ ਆਹ ਸਾਡਾ ਰਾਜਵੀਰ ਮਿੱਤਰ ਵੀ ਪਹੁੰਚ ਗਿਆ ਹੈ।
ਅਲਟੀਮੇਟ ਗਿਆ ਨਾ।
ਬਹੁਤ ਅਲਟੀਮੇਟ ਹੈ ਜੀ।
ਬਹੁਤ ਸੋਹਣੀ ਜਗ੍ਹਾ।
ਕਿਵੇਂ ਦੀ ਲੱਗੀ?
ਬਹੁਤ ਸੋਹਣੀ।
ਬਹੁਤ ਸੋਹਣੀ ਜਗ੍ਹਾ ਹੈ। ਚਲੋ, ਜਾ ਕੇ ਉੱਥੇ ਕਰਾਉਂਦੇ ਆ ਥੋੜ੍ਹਾ ਬਹੁਤਾ ਫੋਟੋ ਸ਼ੂਟ, ਫਿਰ ਪਾਉਂਦੇ ਆ ਚਾਲੇ ਅਗਲੀ ਡੈਸਟੀਨੇਸ਼ਨ।
ਲਓ ਜੀ ਮੈਂ ਭਾਜੀ, ਜਬ ਤੱਕ ਹੈ ਜਾਨ।
ਬਿਲਕੁਲ ਜੀ।
ਇਹ ਸ਼ਾਹਰੁਖ ਖਾਨ ਵਾਲੀ ਜਿਹੜੀ ਫੋਟੋ ਹੈ, ਆਹੀ ਬਾਈਕ ਤੇ ਹੋਇਆ ਜੀ।
पर पर्सन 50 रुपीज।
पर पर्सन ऊपर थोड़ा चढ़ रहे हैं, वैसे फोटो दिखा रहे हैं, दिखा रहे हैं, दिखा रहे हैं।
वो बोल रहे हैं पर पर्सन 50 रुपीज चार्ज करेंगे शूट करने का।
हाँ हाँ, तो हम मतलब कि शूट करेंगे इनका।
हाँ। ਵਾਹ ਜੀ ਵਾਹ, ਲੇਕ ਆਪਣੇ ਪੂਰੇ।
ਆ 3 ਇਡੀਅਟ ਹੈ ਜੀ।
ਇਹ 3 ਇਡੀਅਟ ਵਾਲੇ ਵਿਊ ਪੁਆਇੰਟ ਦੇ ਆ ਸਕੂਟਰ ਹੀ ਸਕੂਟਰ ਲੱਗੇ ਹੋਏ ਨੇ।
ਜਿੱਥੇ ਸ਼ੂਟ ਹੋਇਆ ਸੀਗਾ ਜੀ ਭਾਜੀ।
ਹਾਂ।
ਮੈਂ ਭਾਜੀ
ਤੇ ਮਾਸਕ ਲਾਉਣਾ ਪੈਣਾ ਕਿਉਂਕਿ ਆਵਾਜ਼ ਦੀ ਪ੍ਰੋਬਲਮ ਆ ਰਹੀ ਹੋਣੀ ਹੈ। ਹੁਣ ਆਵਾਜ਼ ਸਹੀ ਆ ਰਹੀ ਹੋਣੀ ਹੈ ਸਾਰਿਆਂ ਨੂੰ।
ਦੇਖੋ ਭਾਜੀ, ਵਿਊ ਦਿਖਾਓ।
ਵਿਊ ਬਹੁਤ ਵਧੀਆ ਹੈ।
ਕੀ ਬਾਤ ਹੈ!
ਕੀ ਬਾਤ ਹੈ!
ਤੇ ਅੰਗਰੇਜ਼ ਗੋਰੇ ਵੀ ਇੱਥੇ ਪਹੁੰਚੇ ਨੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਕਾਫੀ ਰੋਮਾਂਚਿਕ ਮਾਹੌਲ ਜਿਹੜਾ ਆ ਦਿੰਦਾ ਨਜ਼ਰ ਆਉਂਦਾ ਆ। ਹਰ ਪਾਸੇ ਜਿਹੜੀ ਆ ਝਰਨਾ ਇੰਨਾ ਕੁ ਸਾਫ਼ ਜਿਹੜਾ ਆ ਦਿੰਦਾ ਨਜ਼ਰ ਆਉਂਦਾ ਆ।
वो व्यू पॉइंट बहुत खूबसूरत है।
What's up, buddy? Hi. Where you from here?
Sorry? Canada.
Where you from?
Canada.
Oh, okay.
Where you guys from?
I'm from Punjab.
Yeah, nice. <laughs> That's awesome. Enjoy your trip.
Yes.
See you.
Okay. ਸਾਰੇ ਲੋਕ ਇੱਥੇ ਹਸਮੁਖ ਨੇ।
ਯਾਰ, ਹਸਮੁਖ ਵਾਲੇ ਚਾਹੀਦੇ, ਆਪਾਂ ਹਸਮੁਖ ਵਾਲੇ, ਅਗਲੇ ਵੀ ਹਸਮੁਖ।
ਬਿਲਕੁਲ ਜੀ।
ਅੰਗਰੇਜ਼ੀ ਖੁਸ਼ੀ ਦੇ ਵਿੱਚ ਹੱਥ ਤੰਗ ਜਾਏ ਪਰ ਖਿੱਚੀ ਆਉਂਦੇ ਗਾ।
ਬਾਈ ਕਹਿੰਦਾ, "What's up, buddy?" ਸਹੀ ਹੈ, ਸਹੀ ਹੈ, ਸਹੀ ਹੈ। ਦੇਖ ਰਹੇ ਆ, ਥੱਲੇ ਚੱਲਦੇ ਆ।
ਤੇ ਇੱਥੇ ਫੋਟੋ ਸ਼ੂਟ ਜਿਹੜਾ
ਫੋਟੋ ਸ਼ੂਟ ਪੂਰਾ ਜੰਗੀ ਪੱਧਰ ਤੇ ਚੱਲ ਰਿਹਾ ਹੈ ਭਾਈ। ਤੇ ਮੇਰੀਆਂ ਵੀ ਭਾਈ ਫੋਟੋ ਖਿੱਚਣੀਆਂ ਤੁਸੀਂ ਹੁਣ ਇੱਥੇ।
ਚਲੋ ਤੇ ਮੈਨੂੰ ਦੇ ਦਿਓ ਮੈਂ।
ਕੈਮਰਾ ਫੜੋ ਮੈਂ।
ਆ ਲਓ ਜੀ ਮਿੱਤਰ ਪਿਆਰੇ, ਸਾਡੇ ਮਹਿਕਦੀਪ ਸਿੰਘ ਹੋਣੀ ਹੁਣ ਗਾਹਾਂ ਵੱਲ ਦੀ ਜਿਹੜੀ ਹੈ ਗਾਈਡ ਦੀ ਤੌਰ ਦੇ ਉੱਤੇ ਸਾਨੂੰ ਪੂਰੀ ਜਾਣਕਾਰੀ ਜਿਹੜੀ ਦੇਣਗੇ। ਭਾਵੇਂ ਪਹਿਲੀ ਵਾਰੀ ਪਹੁੰਚੇ ਨੇ, ਨੌਲੇਜ ਪੂਰੀ ਰੱਖਦੇ ਨੇ। ਤੇ ਇੱਕ ਆ ਵੀਰ ਵੀ ਸਾਡਾ ਪਿੱਛੇ ਆਉਂਦਾ ਪਿਆ, ਆਕਸੀਜਨ ਦੀ ਕਮੀ ਚੱਲ ਰਹੀ ਆ ਤੇ ਮਗਰ ਆ ਰਹੇ ਨੇ ਵੀਰ ਹੁਣੇ। ਤੇ ਕਾਫੀ ਰੋਮਾਂਚਿਕ ਮਾਹੌਲ ਜਿਹੜਾ ਆ।
ਆਨੰਦ ਨਹੀਂ ਲੱਭਣੇ ਕਿਤੇ।
ਆਏ ਹਾਏ, ਆਨੰਦ ਹੀ ਆਨੰਦ ਓਏ। ਛੱਲਾਂ ਦੇਖੋ ਜੀ ਤੁਸੀਂ, ਛੱਲਾਂ ਦੇਖੋ। ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਓ ਵਾਓ ਵਾਓ, ਸੋ ਬਿਊਟੀਫੁਲ। ਓਏ ਹਾਂ, ਹੀ ਕੁਝ ਵੇਖਣ ਤੇ ਪਿੰਡਾਂ ਤੋਂ ਇੱਥੇ ਆਏ ਆ, ਹੈਂ? ਪਿੰਡ ਵਾਲੀ ਨਹਿਰ ਨਹੀਂ ਲੱਭਦੀ।
ਮੈਂ ਕਹਿੰਦਾ
ਕਿਉਂ ਜੀ?
ਕੁਦਰਤ ਦੇ ਨਜ਼ਾਰੇ ਨੇ।
ਹੈਂ, ਕੁਦਰਤ ਦੇ।
ਲੇਕ ਘੱਟ ਤੇ ਸਮੁੰਦਰ ਜ਼ਿਆਦਾ ਲੱਗਦੇ। ਲੇਕ ਤੇ ਲੱਗ।
ਹਾਂ।
ਵਰਥ ਲਈ ਆਉਣਾ ਇੱਥੇ।
ਵਾਹ, ਤੇ ਹਾਂ ਹੀ ਕੁਝ ਵੇਖਣ ਵਾਸਤੇ ਕਹਿੰਦੇ ਰਾਈਡਰਾਂ ਵਾਸਤੇ ਤੇ ਹਾਂ ਹੀ ਕੁਝ ਪੱਲੇ ਪੈਂਦਾ, ਫੋਟੋਆਂ ਜਾਂ ਵੀਡੀਓ।
ਫੋਟੋਆਂ ਜਾਂ ਵੀਡੀਓ ਹੀ ਆ।
ਤੇ ਸਫ਼ਰ ਜਿਹੜੇ ਨੇ ਰੋਮਾਂਚਿਕ ਬਣਾਉਂਦੇ ਨੇ। ਤੇ ਬਾਕੀ ਸਾਡੇ ਜਿਹੜੇ ਨੇ ਵੀਰ ਮਿੱਤਰ ਭਰਾ ਜਿਹੜੇ ਨਾਲ ਤਿੰਨ ਜੁੜੇ ਨੇ। ਤੇ ਇੱਥੇ ਇੱਕ ਮੈਂ, ਤੂੰ, ਇੱਕ ਤੇ ਆ ਵੀਰ, ਤਿੰਨ।
ਉਹ ਤਿੰਨ ਕੁਰਸੀਆਂ ਤੇ ਬਹਿ ਕੇ ਫੋਟੋ ਖਿਚਾਉਣੀ ਆ।
ਉਹਦਾ 50 ਰੁਪਏ ਲੱਗਣੇ, 50 ਰੁਪਏ।
50 ਰੁਪਏ ਪਰ ਪਰਸਨ।
ਪਰ ਪਰਸਨ 50 ਰੁਪਏ ਲੱਗਣੇ ਜੇ।
ਦੇਣੇ ਪੈਣੇ ਭਰਾਵਾ।
ਦੇਣੇ ਪੈਣੇ।
ਚਲੋ ਕੋਈ ਗੱਲ ਨਹੀਂ, ਕਿਹਾ ਬਾਬਾ ਸੁੱਖ ਰੱਖੇ ਤੇ ਉਹ ਨੈਟ ਚੱਲ ਪਿਆ ਈ ਓ। ਆ ਲੈ ਰੱਖ।
40-50,000, 40-50,000 ਰੁਪਏ ਖਰਚਾ ਆਉਣ ਵਾਸਤੇ ਇੱਥੇ, 50 ਰੁਪਏ ਨਾਲ ਕੀ ਹੋਣਾ ਹੁਣ?
ਕਿਆ ਬਾਤ ਹੈ, ਕਿਆ ਬਾਤ ਹੈ। ਚਲੋ ਜੀ, ਛੱਡ ਦਿੰਦੇ ਹੋ। ਉਹਦੇ ਤੇ ਬਰਫ਼ਬਾਰੀ ਜਿਹੜੀ ਹੈ ਪੂਰੀ ਹੋਈ।
ਇਹ ਇੱਕ ਗੱਲ ਆਪਾਂ ਆਪਣੇ ਕਰਾਂਗੇ। ਹਾਂਜੀ। ਜਿੰਨੇ ਸੋਹਣੇ ਵਿਊ ਲੱਗ ਰਹੇ ਨੇ ਨਾ, ਬਟ ਇੱਥੇ ਪਹੁੰਚਣ ਦੀ ਮੁਸ਼ੱਕਤ ਵੀ ਓਨੀ ਹੀ ਹੈ।
ਮੰਜ਼ਿਲ ਜਿਤਨੀ ਖੂਬਸੂਰਤ ਹੈ,
ਮੈਂ ਕਹਿੰਦਾ ਕਿ ਜਿੰਨੇ ਇਹ ਇੱਕ ਹਿਸਾਬ ਦੀ ਪਰੀਖਿਆ ਵਾ ਸਾਡੀ ਕਿ ਜੇ ਆਪਾਂ ਮੁਸ਼ਕਲਾਂ ਪਾਰ ਕਰਦੇ ਹੋਏ ਇੱਥੇ ਪਹੁੰਚੇ ਆ ਤੇ ਓਨੇ ਵਧੀਆ ਸਾਨੂੰ ਅੱਗੇ ਆਨੰਦ ਮਿਲ ਰਹੇ ਨੇ ਦੇਖਣ ਨੂੰ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਮਗਰ ਤੁਸੀਂ ਆਵਾਜ਼ ਸੁਣ ਰਹੇ ਹੋਵੋਗੇ Pangong ਲੇਕ ਦੀ, ਜਿੱਥੇ ਕਾਫੀ ਵਧੀਆ ਆਵਾਜ਼, ਜਿਹੜਾ ਸਾਊਂਡ ਆ ਇਹਦਾ ਸੁਣਨ ਦੇ ਵਿੱਚ ਆਨੰਦ ਆਉਂਦਾ ਯਾਰ। ਟਹਿਲਦੇ ਹੋਏ ਨਜ਼ਰ ਆਉਂਦੇ ਨੇ, ਆਪਣਾ ਇੰਜੋਇਮੈਂਟ ਕਰਦੇ ਹੋਏ ਕਪਲ, ਤੇ ਕਾਫੀ ਨਜ਼ਾਰਾ ਜਿਹੜਾ ਆ ਰੋਮਾਂਚਕ ਬਣਦਾ। ਤੇ ਬਹੁਤ ਸੋਹਣਾ ਖੂਬਸੂਰਤ ਲੇਕ ਆ। ਮੇਰੇ ਪਿੱਛੇ ਲੇਕ ਜਿਹੜੀ ਆ ਕਾਫੀ ਵੱਡੀ ਆ, ਜਿਹੜੀ 120 ਕਿਲੋਮੀਟਰ ਦਾ ਦਾਇਰਾ ਜਿਹੜਾ ਇਹਦਾ ਆ। ਤੇ ਦੱਸਣ ਦੇ ਮੁਤਾਬਿਕ ਕਿ 40% ਹਿੱਸਾ ਇੰਡੀਆ ਦਾ ਆ ਤੇ 60 ਹਿੱਸਾ ਜਿਹੜਾ ਆ ਉਹ ਚਾਈਨਾ ਦਾ ਆ। ਤੇ ਰੋਮਾਂਚਕ ਬਣਾਉਂਦੀ ਏ ਲੇਕ, ਕਾਫੀ ਖੂਬਸੂਰਤ ਨਜ਼ਾਰਾ ਜਿਹੜਾ ਆ ਪਿੱਛੇ ਦਿਖਦਾ ਨਜ਼ਰ ਆਉਂਦਾ ਆ। ਇਤਿਹਾਸ ਵਜੋਂ ਜਿਹੜਾ ਆ ਇਹਦਾ ਇਹ ਗੱਲ ਦੱਸੀ ਜਾਂਦੀ ਜੀ, ਅਟਲ ਬਿਹਾਰੀ ਵਾਜਪਾਈ ਨੇ ਜਦੋਂ ਇਹ ਹਿੱਸਾ ਮੰਗਿਆ ਸੀਗਾ ਚਾਈਨਾ ਤੋਂ, ਤੇ ਚਾਈਨਾ ਨੇ ਜਿਹੜਾ ਆ ਇੰਡੀਆ ਨੂੰ ਦੇਣ ਲਈ ਮਨਾ ਕਰ ਦਿੱਤਾ ਗਿਆ ਸੀਗਾ। ਕਾਰਨ ਕੀ ਸੀਗਾ? ਉਹਨਾਂ ਨੇ ਕਿਹਾ ਸੀ ਕਿ ਸਿੱਖ ਇਤਿਹਾਸ ਦਾ ਜਿਹੜਾ ਇਹ ਹਿੱਸਾ ਆ, ਤੇ ਜਦੋਂ ਸਿੱਖ ਇਤਿਹਾਸ ਖਾਲਸਾ ਰਾਜ ਆਵੇਗਾ, ਅਸੀਂ ਇਹ ਉਹਦਾ ਹੀ ਹਿੱਸਾ ਜਿਹੜਾ ਉਹਨੂੰ ਹੀ ਦੇਵਾਂਗੇ। ਇਹ ਗੱਲਾਂ ਹਿਸਟਰੀ ਦੇ ਵਿੱਚ ਵੀ ਲਿਖੀਆਂ ਗਈਆਂ ਨੇ, ਆਰਟੀਕਲ ਵੀ ਛਪੇ ਨੇ ਤੇ ਉਹਨਾਂ ਦੇ ਆਰਟੀਕਲਾਂ ਦੇ ਮੁਤਾਬਕ ਜਾਣਕਾਰੀ ਤੁਹਾਨੂੰ ਸਾਂਝੀ ਕਰ ਰਹੇ ਹਾਂ। ਸੋ ਪਿੱਛੇ ਬਹੁਤ ਖੂਬਸੂਰਤ ਨਜ਼ਾਰਾ, ਕਾਫੀ ਜਿਹੜੇ ਨੇ ਇੱਥੇ ਰਾਈਡਰਸ ਵੀ ਆਉਂਦੇ ਨੇ ਘੁੰਮਣ ਫਿਰਨ ਵਾਸਤੇ ਤੇ ਵਧੀਆ ਰੋਮਾਂਚਕ ਜਿਹੜਾ ਮਾਹੌਲ ਜਿਹੜਾ ਆ ਦੇਖਣ ਨੂੰ ਮਿਲਦਾ ਆ। ਤਸਵੀਰਾਂ, ਪਿੱਛੇ ਦੀਆਂ ਤਸਵੀਰਾਂ ਕੁਝ ਇਦਾਂ ਨਜ਼ਰ ਆਉਂਦੀਆਂ ਨੇ। ਕਾਫੀ ਲੇਕ ਜਿਹੜੀ ਆ ਸੋਹਣੀ ਤੇ ਖੂਬਸੂਰਤ ਨਜ਼ਰ ਆਉਂਦੀ ਆ।
ਮੇਰੇ ਮਿੱਤਰ ਅੱਗੇ ਚਲੇ ਗਏ ਨੇ ਤੇ ਅੱਜ ਹੋ ਸਕਦਾ ਆ ਕਿ ਦੱਸਿਆ ਜਾ ਰਿਹਾ ਕਿ ਖਰਦੁੰਗਲਾ ਪਾਸ ਦੇ ਉੱਤੇ ਕਾਫੀ ਬਰਫ਼ ਹੋਈ ਆ। ਰਾਈਡਰਸ ਉੱਥੋਂ ਆਏ ਸੀਗੇ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਆ। ਤੇ ਜਾਣਾ ਉੱਥੇ ਨਹੀਂ ਜਾਣਾ, ਇਹ ਹੁਣ ਆਪਾਂ ਡਿਸਾਈਡ ਕਰਕੇ ਦੱਸਦੇ ਆ। ਤੇ ਇੱਥੋਂ ਜਿਹੜਾ ਹੈਨਲੇ ਆ, ਉੱਥੇ ਵੀ ਜਾਣਾ ਵਾ ਜਾਂ ਨਹੀਂ ਜਾਣਾ, ਜਾਂ ਗਾਹਾਂ ਟੂਰ ਕਰਨਾ ਆ, ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ। ਪਹਿਲੇ ਪਿਛਲੇ ਵਲੌਗ ਨੂੰ ਆਪਾਂ ਅਪਲੋਡ ਕਰਨ ਵਾਸਤੇ ਦਿੱਕਤ ਦੀ ਸਾਹਮਣਾ ਕਰਨਾ ਪੈ ਰਿਹਾ ਹੈ ਕਿਉਂਕਿ ਨੈਟਵਰਕ ਇਸ਼ੂ ਆ ਰਿਹਾ ਹੈਗਾ। ਬਹੁਤ ਜਲਦ ਅਪਲੋਡ ਕਰ ਰਹੇ ਹਾਂ, ਉਹਨੂੰ ਪਿਆਰ ਦਿਓ। ਤੇ ਜਿਹੜਾ ਦਿਨ ਸੱਤਵੇਂ ਦੀ ਸ਼ੁਰੂਆਤ ਕੀਤੀ ਆ ਤੇ ਅੱਜ ਬਹੁਤ ਵਧੀਆ ਜਿਹੜਾ ਆ ਰੋਮਾਂਚਕ ਮਾਹੌਲ ਦੇਖਣ ਨੂੰ ਮਿਲਿਆ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਜੂਲੇ। ਲਓ ਭਾਜੀ।
आप क्या फोन से ही शूट करते हैं?
ਅਸੀਂ Pangong ਦੇ ਵਿੱਚ ਹੁਣ ਨਾਸ਼ਤਾ ਪਾਣੀ ਕੀਤਾ। ਸਮਾਂ ਜਿਹੜਾ ਆ ਤਕਰੀਬਨ ਇੱਥੋਂ 12, 12:30 ਦਾ ਹੋ ਗਿਆ ਆ। ਤੇ ਇੱਥੋਂ ਗਾਂਹ ਵੱਲ ਨੂੰ ਹੁਣ ਹੈਨਲੇ ਆਪਾਂ ਹੋ ਸਕਦਾ ਨਾ ਰੁਕੀਏ, ਆਪਾਂ ਸਿੱਧਾ ਉਮਲਿੰਗਾ ਜਾ ਕੇ ਰੁਕਾਂਗੇ। ਤੇ ਰੋਟੀ ਖਾਸੀ ਜਿਹੜੀ ਸਵਾਦ ਸੀਗੀ। ਤੇ ਬਾਕੀ ਜਿਹੜੇ ਆ ਭਾਈ ਹੁਣਾਂ ਪੁੱਛ ਲੈਣੇ ਆ। ਕਿੱਦਾਂ ਰਾਜਵੀਰ?
ਬਹੁਤ ਵਧੀਆ।
ਰੋਟੀ ਠੀਕ ਹੀ?
ਘੈਂਟ ਹੈ ਰੋਟੀ।
ਤੇ ਮੈਂ ਕਿ
ਨਹੀਂ, ਵਧੀਆ, ਬਹੁਤ ਵਧੀਆ ਰੋਟੀ। ਮੈਂ ਜਿੱਦਾਂ ਦਾ ਸੋਚਿਆ ਸੀ, ਉਸ ਤੋਂ ਕਿਤੇ ਬੈਟਰ ਸੀ ਰੋਟੀ ਵਗੈਰਾ ਸਾਰਾ ਕੁਝ।
ਮਤਲਬ ਕਿ ਕੰਮ ਲਾਈਟ ਜਿਹਾ ਸੀਗਾ, ਮਤਲਬ ਕਿ ਕੋਈ ਹੈਲਥੀ ਹੁਲਥੀ ਜਿਹਾ ਕੰਮ ਨਹੀਂ ਹੈਗਾ।
ਸਾਰਾ ਕੰਮ ਵਧੀਆ।
ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਅਗਲੇ ਡੈਸਟੀਨੇਸ਼ਨ ਤੇ। ਜਿਹੜੇ ਆਹ ਕੰਮ ਨਾ ਬਹੁਤ ਗਲਤ ਆ। ਸਾਡੇ ਤਿੰਨਾਂ ਬੰਦਿਆਂ ਨੇ ਨਾ ਕੋਈ ਦਿਮਾਗ ਦੇ ਵਿੱਚ ਨਹੀਂ ਰੱਖੀ, ਬਿੱਲ ਲੈਣ ਬੰਦਾ ਵਿਚਾਰਾ ਮਗਰੋਂ ਆਇਆ। ਮੈਂ ਕਿਹਾ ਜੀ ਇਹ ਗੱਲ ਗਲਤ ਆ ਯਾਰ, ਤੁਸੀਂ ਜ਼ਿੰਮੇਵਾਰ ਬੰਦੇ ਨਹੀਂ ਹੋ ਯਾਰ। ਹੈਂ?
ਇਹ ਮੈਨੇਜਰ ਬਿਲਕੁਲ ਸਹੀ ਨਹੀਂ ਲੱਗਾ ਮੈਨੂੰ ਗੱਲਬਾਤ। Sorry bro, sorry bro, sorry. कोई बात नहीं यार, ਮਿਸਟੇਕ ਹੋ ਗਈ ਯਾਰ। ਇਹ ਗੱਲਾਂ ਜਿੱਦਾਂ ਮਤਲਬ ਕਿ ਐ, ਚਲੋ ਕੋਈ ਗੱਲ ਨਹੀਂ।
ਤੁਸੀਂ ਆਪੇ ਕਿਹਾ ਯਾਰ ਨਿਕਲਣਾ ਜਲਦੀ ਜਲਦੀ ਤੇ।
ਵੱਡੇ ਵੱਡੇ ਸ਼ਹਿਰ ਵੱਡੇ ਵੱਡੇ ਸ਼ਹਿਰਾਂ 'ਚ ਛੋਟੀ ਛੋਟੀ ਗੱਲਾਂ ਹੁੰਦੀਆਂ ਰਹਿੰਦੀਆਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੰਗਾ ਜੀ, ਮਿਲਦੇ ਆ ਤੁਹਾਨੂੰ ਅਗਲੇ ਡੈਸਟੀਨੇਸ਼ਨ ਤੇ। ਠੀਕ ਆ ਜੀ, ਇਹੋ ਜਿਹੀ ਗੱਲਾਂ ਬਾਤਾਂ ਵੀ ਜ਼ਰੂਰੀ ਜਿਹਾ ਦੱਸਣੀਆਂ ਜੀ। ਚੰਗਾ ਚੰਗਾ, ਅਸੀਂ ਬਹੁਤ ਨੇਕਲੀ ਬੰਦੇ ਆ ਜੀ। ਠੀਕ ਹੈ ਜੀ, ਧੰਨਵਾਦ ਜੀ।
ਜੀ ਮਿੱਤਰ ਪਿਆਰਿਓ, ਤੇ ਕਰ ਦਿੱਤਾ ਹੈ Pangong ਲੇਕ ਨੂੰ ਅਲਵਿਦਾ। ਸੋ ਨਿਕਲ ਚੁੱਕੇ ਆ ਉਮਲਿੰਗਾ ਪਾਸ ਤੋਂ। ਸੋ ਦੇਖਦੇ ਆ ਅੱਗੇ ਸੋਹਣੇ ਸੋਹਣੇ ਵਿਊਜ਼ ਨੂੰ ਤੇ ਤੁਹਾਨੂੰ ਵੀ ਨਾਲ ਦਰਸ਼ਨ ਕਰਾਵਾਂਗੇ ਵਧੀਆ ਵਧੀਆ ਵਿਊਜ਼ ਦੇ। ਸੋ ਧੁੱਪ ਬਹੁਤ ਹੀ ਵਧੀਆ ਚੜ੍ਹੀ ਹੋਈ ਹੈ, ਜਿਸ ਕਰਕੇ ਸਾਈਟ ਸੀਨ ਬਹੁਤ ਖੂਬਸੂਰਤ ਨਜ਼ਰ ਆ ਰਹੇ ਨੇ। ਸੋ ਆਵਾਜ਼ ਦਾ ਗੁੱਸਾ ਗਿਲਾ ਮਾਫ, ਮੂੰਹ ਤੇ ਮਾਸਕ ਲਗਾਇਆ ਹੋਇਆ ਹੈ, ਜਿਸ ਕਰਕੇ ਆਵਾਜ਼ ਦੀ ਪਰੇਸ਼ਾਨੀ ਆ ਰਹੀ ਹੋਏਗੀ ਤੁਹਾਨੂੰ। ਸੋ ਇਹ ਜ਼ਰੂਰੀ ਹੈ ਕਿਉਂਕਿ ਹਵਾ ਬਹੁਤ ਠੰਡੀ ਹੈ ਇੱਥੇ।
ਕਿੱਦਾਂ ਦੋਸਤੋ, ਆ ਜੋ ਤੁਸੀਂ ਮਗਰ ਵੇਖ ਰਹੇ ਹੋ ਨਾ, ਇਹ ਰੰਗ ਬਦਲਦੇ ਰੰਗ, ਬੰਦੇ ਦੇ ਕਿੰਨੇ ਰੰਗ ਆ।
ਅਸਮਾਨ ਵਰਗਾ ਨੀਲਾ ਪਾਣੀ।
ਹਾਏ ਹਾਏ ਹਾਏ। ਸ਼ਹਿਰੋ ਸ਼ਹਿਰੀ।
ਚਿੱਟੇ ਤੇ ਚਿੱਟੇ ਭੂਰੇ ਰੰਗ ਦੇ ਪਹਾੜ।
ਹਾਂ।
ਤੇ ਵਿਊ ਜਿਹੜਾ ਵਾ, ਉਹ ਤੇ ਹੈ ਹੀ ਤੁਹਾਨੂੰ
ਮਜ਼ਾ ਆ ਗਿਆ।
ਵੀਡੀਓ ਰਾਹੀਂ ਦੇਖ ਹੀ ਰਹੇ ਆ ਸਾਰੇ। ਉਹ ਇੱਕ ਸਾਡਾ ਬਾਈ ਆ ਰਿਹਾ, ਉਹ ਬੰਬੇ ਤੋਂ ਆਏ ਆ ਸਕੂਟਰੀ ਦੇ ਉੱਤੇ।
ਸਕੂਟਰੀ ਤੇ। ਆ ਵੀ ਇੱਕ
150 ਸੀਸੀ ਸਕੂਟਰੀ ਆ, ਸਪੋਰਟਸ ਬਾਈਕ ਉਹਨਾਂ ਦੀ ਵੀ। ਦੇਖੋ ਬਾਈ ਜਜ਼ਬਾ ਲੋਕਾਂ ਦਾ, ਕਿਆ ਬਾਤ ਹੈ। ਉਹ ਦੇਖੋ ਬਾਈ ਆ ਰਿਹਾ।
ਮੋਢਿਆਂ ਤੇ ਰੱਖ ਡਾਂਗਾਂ ਆਉਂਦੇ ਗੱਭਰੂ ਤੇ ਧੂੜਾਂ ਪਾਉਂਦੇ ਗੱਭਰੂ। ਮੈਂ ਕਿਹਾ ਕੀ ਬਣਾਉਣੇ ਆ?
ਝੋਪੜੀ।
ਇਹ ਪੁੱਤ ਤੂੰ ਉਹ ਲੱਭਣ ਡਿਆ ਰੱਬ ਕੋਲੋਂ ਕਿ ਏਡੀ ਵੱਡੀ ਮੈਨੂੰ ਕੋਠੀ ਦਵੀਂ।
ਉਹ ਕੋਠੀ ਬਥੇਰੀ ਵੱਡੀ ਦਿੱਤੀ ਪਹਿਲੇ ਰੱਬ ਨੇ।
ਤੇ ਪਰ ਹੁਣ ਕੀ ਲੱਭਦਾ?
ਇਹ ਅੰਬਾਨੀ ਵਾਲਾ ਘਰ ਲੱਭਦਾ ਈ। ਅੰਬਾਨੀ ਵਾਲਾ ਘਰ ਲੱਭਦਾ ਈ ਆ।
ਤੇ ਕੰਮ ਮਿਹਨਤਾਂ ਨਾਲ ਹੋਣੇ ਆ।
ਮਿਹਨਤ ਹੀ ਕਰਨ ਡਿਆ ਉਹ। ਇੰਨੀ ਦੂਰੋਂ ਗਿਆ ਦੇਖ।
ਉਹ ਇੰਨੀ ਦੂਰ Pangong ਚ ਆ ਕੇ ਕੁੜੀਏ ਮਿਹਨਤ ਇੰਨੀ। ਐਡੀਆਂ ਬੜੀਆਂ ਮੰਜ਼ਲਾਂ ਯਾਰ। ਇਹ ਸਾਡਾ ਮਿੱਤਰ ਵੀਰ ਮਹਿਕਦੀਪ ਘਰ ਘਰ ਬਣਾਉਂਦੇ ਹੋਏ ਸੋਹਣਾ ਜਿਹਾ ਸੁਪਨਿਆਂ ਦਾ ਘਰ।
ਬਣ ਗਿਆ ਜੀ।
ਆਏ, ਸੁਪਨਿਆਂ ਦੇ ਘਰ ਨੂੰ ਸਤਿ ਸ੍ਰੀ ਅਕਾਲ ਕਰਦੇ ਹੋਇਆਂ ਗਾਹਾਂ ਵੱਲ ਨੂੰ ਵਧਦੇ ਹੋਏ ਗੱਭਰੂ ਨੌਜਵਾਨ ਮਾਝੇ ਦੀ ਧਰਤੀ ਤੋਂ ਉੱਠੇ ਗਾਹਾਂ ਵੱਲ ਉਮਲਿੰਗਾ ਪਾਸ ਨੂੰ ਜਾਂਦੇ ਹੋਏ। ਧੰਨਵਾਦ ਜੀ।
ਹਾਂਜੀ ਜੀ, ਅਸੀਂ ਹੁਣ ਕਾਕਸਾਂਗਲਾ ਟੌਪ 17,851 ਫੁੱਟ ਐਲਟੀਟਿਊਡ, ਜੋ ਕਿ ਤੁਸੀਂ ਦੇਖ ਹੀ ਰਹੇ ਹੋ, ਇੱਥੇ ਬਹੁਤ ਵਧੀਆ ਨਜ਼ਾਰਾ ਹੈ। ਵੀਰ ਭਰਾ ਹੋਣਾਂ ਨੇ ਵੀ ਬਾਈਕਾਂ ਪਾਰਕ ਕਰ ਦਿੱਤੀਆਂ ਹੋਈਆਂ ਨੇ ਔਰ ਇੱਥੋਂ 110 ਕਿਲੋਮੀਟਰ ਹੈਨਲੇ ਰਹਿ ਗਿਆ ਹੁਣ। ਸੋ ਇੱਥੋਂ ਦਾ ਵਿਊ ਵੀ ਕਾਫੀ ਸੋਹਣਾ ਵਿਊ ਹੈ ਤੇ ਇਹ ਜਿਹੜਾ ਪਾਸ ਹੈ, ਇਹ ਬਹੁਤ ਹੀ ਨਵਾਂ ਨਵਾਂ ਹਜੇ ਡਿਵੈਲਪਡ ਕੀਤਾ ਹੋਇਆ, ਇਹਦਾ ਰੋਡ ਨਵਾਂ ਬਣਿਆ ਹੋਇਆ ਹੈ। ਸੋ ਤੁਸੀਂ ਦੇਖ ਰਹੇ ਹੋ ਇੱਥੋਂ ਦੇ ਵਿਊ। ਤੁਹਾਨੂੰ ਹੁਣ ਅਗਲੀ ਡੈਸਟੀਨੇਸ਼ਨ ਦੇ ਉੱਤੇ ਜੀ।
ਹਾਂਜੀ, ਫਿਰ ਕਿੱਦਾਂ? ਆਪਾਂ ਪਹੁੰਚੇ ਹਾਂ ਜੀ ਨਯੋਮਾ। ਜਾਣਾ ਸੀ ਆਪਾਂ ਹਾਨਲੇ, ਪਰ ਰਸਤਾ ਬਹੁਤ ਜ਼ਿਆਦਾ ਹੀ ਮਤਲਬ ਖਰਾਬ, ਤੇ ਆਪਾਂ ਫਿਲਹਾਲ ਇੱਥੇ ਸਟੇ ਕਰਨ ਲੱਗੇ ਹਾਂ। ਤੇ ਰੋਟੀ ਰੂਟੀ ਖਾ ਕੇ ਸਾਰੇ ਦੇਖੋ ਢਹਿ ਗਏ ਦੇ ਸਾਰੇ, ਤੇ ਨੀਂਦ ਬਹੁਤ ਆਈ ਦੀ ਜੇ। ਤੇ ਬਾਕੀ ਅੱਜ ਦਾ ਵਲੌਗ ਇੱਥੇ ਖਤਮ ਕਰਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।